ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਗੱਲਾਂ ਦੇਸ ਪੰਜਾਬ ਦੀਆਂ ਤੇ। ਅੱਜ ਦੀ ਵੀਡੀਓ 'ਚ ਮੈਂ ਉਸ ਘਟਨਾ ਤੇ ਉਸ ਖੂਨੀ ਸਾਕੇ ਬਾਰੇ ਗੱਲ ਕਰਾਂਗਾ ਜਿਹਦੀ ਅਹਿਮੀਅਤ ਇਤਿਹਾਸ ਦੇ ਪੱਖ ਤੋਂ ਵੀ ਤੇ ਸਾਡੇ ਮੌਜੂਦਾ ਸਮੇਂ ਦੇ ਪੱਖ ਤੋਂ ਵੀ ਜਿੰਨੀ ਜ਼ਿਆਦਾ ਵੱਡੀ ਹੈ, ਇਸ ਘਟਨਾ ਦੇ ਬਾਰੇ ਓਨੀ ਡੂੰਘਾਈ 'ਚ ਕਿਤੇ ਗੱਲ ਹੁੰਦੀ ਨਹੀਂ। ਹਾਂ, ਮੋਟਾ-ਮੋਟਾ ਹਰ ਕਿਸੇ ਨੇ ਸਕੂਲ ਵੇਲੇ ਪੜ੍ਹਿਆ ਹੋਇਆ ਇਸ ਘਟਨਾ ਬਾਰੇ। ਮੈਂ ਗੱਲ ਕਰ ਰਿਹਾ ਗੁਰੂ ਨਾਨਕ ਜਹਾਜ਼, ਜਿਹਨੂੰ ਅਸੀਂ ਕੌਮਾਗਾਟਾਮਾਰੂ ਜਾਂ ਕਾਮਾਗਾਟਾਮਾਰੂ ਜਹਾਜ਼ ਦੇ ਨਾਂ ਨਾਲ ਜਾਣਦੇ ਹਾਂ। ਅੱਜ ਆਪਾਂ ਗੱਲ ਕਰਾਂਗੇ ਇਸ ਜਹਾਜ਼ ਦੇ ਕਰਤਾ ਧਰਤਾ ਬਾਬਾ ਗੁਰਦਿੱਤ ਸਿੰਘ ਜੀ ਤੇ ਉਹਨਾਂ ਦੇ ਸਾਥੀ ਮੁਸਾਫਰਾਂ ਨਾਲ ਵਾਪਰੇ ਉਸ ਖੂਨੀ ਸਾਕੇ ਦੀ। ਇਸ 'ਚ ਕੋਈ ਸ਼ੱਕ ਨਹੀਂ ਕਿ ਅੱਜ ਸਾਡੇ ਪੰਜਾਬੀ ਸਾਰੀ ਦੁਨੀਆ 'ਚ ਛਾਏ ਹੋਏ ਨੇ। ਕੈਨੇਡਾ, ਇੰਗਲੈਂਡ, ਅਮਰੀਕਾ ਜਾਂ ਦੁਨੀਆ ਦਾ ਕਿਹੜਾ ਉਹ ਵੱਡਾ ਮੁਲਕ ਹੈ ਜਿੱਥੇ ਜਾ ਕੇ ਪੰਜਾਬੀਆਂ ਨੇ ਝੰਡੇ ਨਹੀਂ ਗੱਡੇ। ਅੱਜ ਤਕਰੀਬਨ ਹਰ ਘਰ 'ਚੋਂ ਕੋਈ ਨਾ ਕੋਈ ਬੱਚਾ ਕਿਸੇ ਬਾਹਰਲੇ ਮੁਲਕ 'ਚ ਆਪਣੀ ਤੇ ਆਪਣੇ ਪਰਿਵਾਰ ਦੀ ਕਿਸਮਤ ਨੂੰ ਚਮਕਾਉਣ ਦਾ ਸੁਪਨਾ ਲੈ ਕੇ ਦਿਨ ਰਾਤ ਅਣਥੱਕ ਮਿਹਨਤ ਕਰ ਰਿਹਾ ਹੈ। ਪੰਜਾਬੀ ਸ਼ੁਰੂ ਤੋਂ ਹੀ ਮਿਹਨਤੀ ਤੇ ਬਹਾਦਰ ਕੌਮ ਹੈ। ਮੁਲਕ ਦਾ ਢਿੱਡ ਭਰਨ ਤੋਂ ਲੈ ਕੇ ਅਸੀਂ ਲੋਕ ਸਦਾ ਹੀ ਮਿਹਨਤ ਤੇ ਤਰੱਕੀ ਲਈ ਮੋਹਰੀ ਹੋ ਕੇ ਸੰਘਰਸ਼ ਕਰਨ ਦੇ ਆਦੀ ਰਹੇ ਹਾਂ। ਇਸ ਕਰਕੇ ਅੱਜ ਤੋਂ ਨਹੀਂ, ਬਹੁਤ ਲੰਬੇ ਸਮੇਂ ਤੋਂ ਪ੍ਰਦੇਸਾਂ 'ਚ ਜਾਣ ਦਾ ਰੁਝਾਨ ਪੰਜਾਬੀਆਂ 'ਚ ਬਾਕੀ ਦੇ ਰਾਜਾਂ ਨਾਲੋਂ ਕਾਫੀ ਜ਼ਿਆਦਾ ਰਿਹਾ। ਪਰ ਅੱਜ ਸਾਡੇ ਕੋਲ ਉਹਨਾਂ ਮੁਲਕਾਂ 'ਚ ਜਾ ਕੇ ਪੜ੍ਹਾਈ ਜਾਂ ਮਿਹਨਤ ਕਰਨ ਦੇ ਜਿੰਨੇ ਮੌਕੇ ਤੇ ਰਾਹ ਮੌਜੂਦ ਨੇ, ਪਹਿਲਾਂ ਇਹ ਇੱਦਾਂ ਨਹੀਂ ਸੀ। ਭਾਰਤ ਜਾਂ ਹੋਰ ਏਸ਼ੀਆਈ ਮੁਲਕਾਂ 'ਚ ਜਦੋਂ ਬ੍ਰਿਟਿਸ਼ ਦੀ ਹਕੂਮਤ ਹੁੰਦੀ ਸੀ, ਉਸ ਵੇਲੇ ਇੱਕ ਆਮ ਨਾਗਰਿਕ ਲਈ ਕੈਨੇਡਾ ਜਾਂ ਕਿਸੇ ਹੋਰ ਬਾਹਰਲੇ ਮੁਲਕ 'ਚ ਜਾਣਾ ਕਿਸੇ ਜੰਗ ਲੜਨ ਤੋਂ ਘੱਟ ਨਹੀਂ ਸੀ। ਉਸ ਵੇਲੇ ਲੋਕ ਸਮੁੰਦਰੀ ਰਾਹ ਰਾਹੀਂ ਹਾਂਗਕਾਂਗ ਤੋਂ ਵਾਇਆ ਚਾਈਨਾ, ਜਾਪਾਨ ਹੁੰਦੇ ਹੋਏ ਵੈਂਕੂਵਰ ਬੰਦਰਗਾਹ 'ਤੇ ਪਹੁੰਚਦੇ ਸੀ। ਇਹ ਸੰਨ ਉੱਨੀ ਸੌ ਚੌਦਾਂ ਦੀ ਗੱਲ ਹੈ, ਜਦੋਂ ਕੈਨੇਡਾ ਸਰਕਾਰ ਨੇ ਵਿਦੇਸ਼ੀਆਂ, ਖਾਸ ਕਰਕੇ ਭਾਰਤੀਆਂ ਲਈ ਕਾਨੂੰਨ ਬਹੁਤ ਜ਼ਿਆਦਾ ਔਖੇ ਕਰਤੇ ਅਤੇ ਨਾਲ ਕੁਝ ਇਹੋ ਜਿਹੀਆਂ ਸ਼ਰਤਾਂ ਜੋੜਤੀਆਂ ਜਿਨ੍ਹਾਂ ਦਾ ਸਿਵਾਏ ਆਮ ਕਿਰਤੀ ਲੋਕਾਂ ਦੀ ਬੇਇੱਜ਼ਤੀ ਕਰਨ ਤੋਂ ਹੋਰ ਕੋਈ ਵੀ ਆਧਾਰ ਜਾਂ ਤੁਕ ਨਹੀਂ ਸੀ। ਇੱਥੇ ਉਹਨਾਂ 'ਚੋਂ ਦੋ ਕਾਨੂੰਨਾਂ ਦੀ ਗੱਲ ਕਰਨੀ ਜ਼ਰੂਰੀ ਹੈ। ਪਹਿਲਾ ਇਹ ਕਿ ਕੈਨੇਡਾ ਜਾਣ ਵਾਲੇ ਹਰ ਬੰਦੇ ਕੋਲ ਦੋ ਸੌ ਡਾਲਰ ਲਾਜ਼ਮੀ ਹੋਣਾ ਚਾਹੀਦਾ, ਜੋ ਉਸ ਵੇਲੇ ਕਿਸੇ ਵੀ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਸੀ। ਅਤੇ ਦੂਜਾ ਕਾਨੂੰਨ ਬੇਹੱਦ ਨੀਵੇਂ ਦਰਜੇ 'ਤੇ ਜਾ ਕੇ ਬਣਾਇਆ ਗਿਆ ਕਿ ਹਰ ਕਿਸੇ ਕੋਲ ਆਪਣੇ ਟੋਇਲਟ ਦੀ ਜਾਂਚ ਦਾ ਸਰਟੀਫਿਕੇਟ ਹੋਣਾ ਲਾਜ਼ਮੀ ਹੈ ਕਿ ਉਹਦੇ 'ਚ ਕਿਸੇ ਤਰ੍ਹਾਂ ਦੇ ਕੀੜੇ ਤਾਂ ਨਹੀਂ। ਵਿਚਾਰੇ ਕਿਰਤੀ ਪੰਜਾਬੀ ਆਪਣਾ ਟੋਇਲਟ ਡੱਬਿਆਂ 'ਚ ਪਾ ਕੇ ਹਾਂਗਕਾਂਗ ਦੀਆਂ ਸੜਕਾਂ 'ਤੇ ਕਈ ਕਈ ਮੀਲ ਪੈਦਲ ਤੁਰ ਕੇ ਡਾਕਟਰਾਂ ਤੱਕ ਪਹੁੰਚਦੇ ਅਤੇ ਉਹਨਾਂ ਦੇ ਮਿੰਨਤਾਂ ਤਰਲੇ ਕੱਢਦੇ, ਕਿਉਂਕਿ ਇਹਨਾਂ ਨੂੰ ਹੱਥ 'ਚ ਟੋਇਲਟ ਸੈਂਪਲ ਫੜਿਆ ਹੋਣ ਦੇ ਕਰਕੇ ਨਾ ਤਾਂ ਕਿਸੇ ਬੱਸ 'ਚ ਚੜ੍ਹਨ ਦਿੱਤਾ ਜਾਂਦਾ, ਨਾ ਰਿਕਸ਼ਿਆਂ ਟਾਂਗਿਆਂ 'ਤੇ, ਅਤੇ ਬਾਕੀ ਦੀ ਰਹਿੰਦੀ ਕਸਰ ਸਰਕਾਰੀ ਡਾਕਟਰ ਕੱਢ ਦਿੰਦੇ, ਜੋ ਪਹਿਲਾਂ ਤਾਂ ਮਿਲਦੇ ਹੀ ਨਖਰੇ ਨਾਲ ਅਤੇ ਜੇ ਮਿਲਦੇ ਤਾਂ ਸੈਂਪਲ ਪਾਸ ਕਰਨ ਲਈ ਨਜਾਇਜ਼ ਅਤੇ ਮੋਟੇ ਪੈਸਿਆਂ ਦੀ ਮੰਗ ਕਰਦੇ। ਇਸ ਸਭ ਦੇ ਵਿਚਾਲੇ ਦਲਾਲ ਕਿਸਮ ਦੇ ਲੋਕਾਂ ਦੀਆਂ ਪੌਂ ਬਾਰਾਂ ਹੋਈਆਂ ਰਹਿੰਦੀਆਂ। ਉਹ ਇਹਨਾਂ ਭੋਲੇ ਪੰਜਾਬੀਆਂ ਤੋਂ ਕੰਮ ਦਿਵਾਉਣ ਦੇ ਬਦਲੇ ਮੋਟੀਆਂ ਰਿਸ਼ਵਤਾਂ ਖਾਂਦੇ ਅਤੇ ਲਾਰਾ ਲੱਪਾ ਲਾ ਕੇ ਟਾਈਮ ਟਪਾਈ ਜਾਂਦੇ।
ਉਹਨਾਂ ਭੋਲੇ ਤੇ ਬੇਵੱਸ ਕਿਰਤੀ ਲੋਕਾਂ ਦੇ ਇਹ ਹਾਲਾਤ ਜਦੋਂ ਬਾਬਾ ਗੁਰਦਿੱਤ ਸਿੰਘ ਉਹਨਾਂ ਨੇ ਦੇਖੇ ਤਾਂ ਉਹਨਾਂ ਦੇ ਮਨ ਤੇ ਡੂੰਘਾ ਅਸਰ ਹੋਇਆ। ਉਹਨਾਂ ਨੇ ਇਹਨਾਂ ਲਈ ਕੋਈ ਹੀਲਾ ਕਰਨ ਦਾ ਮਨ ਬਣਾ ਲਿਆ। ਬਾਬਾ ਜੀ ਸਰਹਾਲੀ ਪਿੰਡ ਦੇ ਸਰਦੇ ਪੁੱਜਦੇ ਜੱਟਾਂ ਦੇ ਪਰਿਵਾਰ ਨਾਲ ਸੰਬੰਧ ਰੱਖਦੇ ਸੀ। ਉਹਨਾਂ ਦਾ ਮਲੇਸ਼ੀਆ 'ਚ ਵੀ ਤੇ ਹਾਂਗਕਾਂਗ 'ਚ ਵੀ ਠੀਕ ਠਾਕ ਕਾਰੋਬਾਰ ਸੀ। ਬਾਬਾ ਜੀ ਨੇ ਇਹਨਾਂ ਖੱਜਲ ਖੁਆਰ ਹੋ ਰਹੇ ਲੋਕਾਂ ਲਈ ਜਹਾਜ਼ ਕਿਰਾਏ 'ਤੇ ਲੈ ਕੇ ਕੈਨੇਡਾ ਲਿਜਾਣ ਦੀ ਸੋਚੀ ਤੇ ਕਾਫੀ ਖੱਜਲ ਖੁਆਰੀ ਤੋਂ ਬਾਅਦ ਇੱਕ ਜਾਪਾਨੀ ਕੰਪਨੀ ਤੋਂ ਉਹਨਾਂ ਨੂੰ ਠੀਕ ਠਾਕ ਹਾਲਤ 'ਚ ਇੱਕ ਜਹਾਜ਼ ਮਿਲ ਗਿਆ, ਜੋ ਪਹਿਲਾਂ ਕੌਮਾਗਾਟਾਮਾਰੂ ਦੇ ਨਾਂ ਹੇਠ ਰਜਿਸਟਰਡ ਸੀ ਤੇ ਬਾਬਾ ਜੀ ਨੇ ਇਸ ਜਹਾਜ਼ ਨੂੰ ਗੁਰੂ ਨਾਨਕ ਜਹਾਜ਼ ਦੇ ਨਾਮ 'ਤੇ ਰਜਿਸਟਰ ਕਰਵਾ ਲਿਆ। ਇਸ ਜਹਾਜ਼ ਨੂੰ ਲੱਭਣ, ਕਿਰਾਏ 'ਤੇ ਲੈਣ, ਰਜਿਸਟਰ ਕਰਨ ਤੇ ਮੁੜ ਕੇ ਕੈਨੇਡਾ ਦੀਆਂ ਜਹਾਜ਼ੀ ਨੀਤੀਆਂ ਮੁਤਾਬਕ ਸਾਰੀਆਂ ਕਾਨੂੰਨੀ ਸ਼ਰਤਾਂ ਪੂਰੀਆਂ ਕਰਨ ਦਾ ਸਾਰਾ ਪ੍ਰੋਸੈਸ ਵੀ ਆਪਣੇ ਆਪ 'ਚ ਇੰਨਾ ਕੁ ਮੁਸ਼ਕਲ ਤੇ ਚੈਲੰਜਿੰਗ ਸੀ ਕਿ ਇਸ ਦੌਰਾਨ ਉਹਨਾਂ ਨੂੰ ਅਰੈਸਟ ਤੱਕ ਹੋਣਾ ਪਿਆ। ਇਸ ਸਾਰੇ ਵਿਸ਼ੇ 'ਤੇ ਇੱਕ ਵੱਖਰੀ ਵੀਡੀਓ ਬਣ ਸਕਦੀ ਹੈ। ਖੈਰ, ਬਾਬਾ ਗੁਰਦਿੱਤ ਸਿੰਘ ਜੀ ਤੇ ਉਹਨਾਂ ਦੇ ਸਾਥੀ ਸਰਦਾਰ ਦਲਜੀਤ ਸਿੰਘ ਜੀ ਨੇ ਜੱਦੋ-ਜਹਿਦ ਕਰਕੇ ਸਭ ਮੁਕੰਮਲ ਕਰ ਲਿਆ। ਆਖਰ ਚਾਰ ਅਪ੍ਰੈਲ ਉੱਨੀ ਸੌ ਚੌਦਾਂ ਨੂੰ ਤਿੰਨ ਸੌ ਛਿਹੱਤਰ ਯਾਤਰੀ, ਜਿਨ੍ਹਾਂ 'ਚ ਤਿੰਨ ਸੌ ਸੈਂਤੀ ਸਿੱਖ, ਸਤਾਈ ਮੁਸਲਮਾਨ ਤੇ ਬਾਰਾਂ ਹਿੰਦੂ ਸੀਗੇ, ਜਹਾਜ਼ 'ਤੇ ਸਵਾਰ ਹੋਏ। ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਅਰਦਾਸ ਕੀਤੀ ਗਈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਬੜੇ ਆਦਰ ਸਤਿਕਾਰ ਨਾਲ ਜਹਾਜ਼ ਦੇ ਅੰਦਰ ਸੁਸ਼ੋਭਿਤ ਕੀਤਾ ਗਿਆ ਤੇ ਗੁਰੂ ਸਾਹਿਬ ਜੀ ਦੀ ਛਤਰ ਛਾਇਆ 'ਚ ਬਾਕੀ ਸਾਰੇ ਯਾਤਰੀ ਸਵਾਰ ਹੋ ਕੇ ਤੁਰ ਪਏ। ਹਾਂਗਕਾਂਗ ਤੋਂ ਸ਼ੰਘਾਈ, ਯੋਕੋਹਾਮਾ, ਜਾਪਾਨ ਸਮੇਤ ਕਈ ਥਾਵਾਂ 'ਤੇ ਪੜਾਅ ਕਰਦਾ, ਔਕੜਾਂ ਮੁਸ਼ੱਕਤਾਂ ਨਾਲ ਜੂਝਦਾ ਇਹ ਜਹਾਜ਼ ਆਪਣੀ ਮੰਜ਼ਿਲ ਵੱਲ ਵੱਧਦਾ ਰਿਹਾ। ਇੱਕ ਪਾਸੇ ਵੱਖੋ ਵੱਖ ਦੇਸ਼ਾਂ ਦੀਆਂ ਸਰਕਾਰਾਂ ਵੱਲੋਂ ਬ੍ਰਿਟਿਸ਼ ਹਕੂਮਤ ਦੇ ਇਸ਼ਾਰੇ 'ਤੇ ਇਸ ਜਹਾਜ਼ 'ਚ ਅਟਕਾਏ ਜਾਣ ਵਾਲੇ ਰੋੜਿਆਂ ਦੀ ਲੜੀ ਤੇ ਦੂਜੇ ਪਾਸੇ ਜਹਾਜ਼ ਦੇ ਅੰਦਰ ਸ੍ਰੀ ਅਖੰਡ ਪਾਠ ਸਾਹਿਬ ਤੇ ਸਹਿਜ ਪਾਠਾਂ ਦੀਆਂ ਲੜੀਆਂ ਲਗਾਤਾਰ ਚੱਲਦੀਆਂ ਰਹੀਆਂ। ਕਈ ਦਿਨਾਂ ਦਾ ਲੰਬਾ ਪੈਂਡਾ ਤੈਅ ਕਰਦਾ ਇਹ ਜਹਾਜ਼ ਆਖਰ ਵੈਂਕੂਵਰ ਪਹੁੰਚ ਗਿਆ, ਪਰ ਕੈਨੇਡਾ ਦੀ ਸਰਕਾਰ ਨੇ ਸਾਰੀਆਂ ਸ਼ਰਤਾਂ ਤੇ ਸਾਰੇ ਕਾਨੂੰਨ ਪੂਰੇ ਕਰਕੇ ਪਹੁੰਚਣ ਦੇ ਬਾਵਜੂਦ ਜਹਾਜ਼ ਨੂੰ ਬੰਦਰਗਾਹ 'ਤੇ ਲੱਗਣ ਤੇ ਯਾਤਰੀਆਂ ਨੂੰ ਹੇਠਾਂ ਉਤਰਨ ਦੀ ਪਰਮਿਸ਼ਨ ਤੋਂ ਸਾਫ਼ ਮਨ੍ਹਾ ਕਰਤਾ। ਕੈਨੇਡਾ 'ਚ ਵੱਸਦੇ ਪੰਜਾਬੀ ਆਪਣੇ ਭਰਾਵਾਂ ਦੇ ਸਵਾਗਤ 'ਚ ਅੱਖਾਂ ਵਿਛਾਈ ਖੜ੍ਹੇ ਸੀ। ਉਸ ਧਰਤੀ 'ਤੇ ਵੱਸਦੇ ਇਹਨਾਂ ਪੰਜਾਬੀ ਭਰਾਵਾਂ ਨੇ ਜਹਾਜ਼ ਦੇ ਚੱਲਣ 'ਚ ਮਾਇਆ ਦਾ ਵੀ ਕਾਫੀ ਸਹਿਯੋਗ ਦਿੱਤਾ ਸੀ। ਇਹ ਫੁੱਲੇ ਨਹੀਂ ਸਮਾਉਂਦੇ ਸੀ ਕਿ ਸਾਡਾ ਆਪਣਾ ਗੁਰੂ ਨਾਨਕ ਜਹਾਜ਼ ਸਮੁੰਦਰ ਦੀਆਂ ਲਹਿਰਾਂ ਤੋਂ ਹੁੰਦਾ ਹੋਇਆ ਸਾਡੇ ਕੋਲ ਆ ਰਿਹਾ, ਪਰ ਕੈਨੇਡਾ ਸਰਕਾਰ ਦੇ ਇਸ ਨਾਦਰਸ਼ਾਹੀ ਰਵੱਈਏ ਦੇ ਕਰਕੇ ਸਭ ਦੀਆਂ ਰੀਝਾਂ 'ਤੇ ਪਾਣੀ ਫਿਰ ਗਿਆ। ਫਿਰ ਵੀ ਇਹਨਾਂ ਭਰਾਵਾਂ ਨੇ ਬੜੀ ਜੱਦੋ-ਜਹਿਦ ਕੀਤੀ ਕਿ ਕਿਸੇ ਤਰ੍ਹਾਂ ਇਸ ਜਹਾਜ਼ ਨੂੰ ਪਰਮਿਸ਼ਨ ਮਿਲ ਜੇ, ਪਰ ਸਰਕਾਰ ਨੇ ਕਿਸੇ ਦੀ ਪੇਸ਼ ਨਹੀਂ ਜਾਣੀ, ਸਗੋਂ ਜਹਾਜ਼ ਦੇ ਅੰਦਰ ਤੇ ਆਲੇ ਦੁਆਲੇ ਇਸ ਤਰ੍ਹਾਂ ਫੌਜ ਲਾਤੀ ਜਿਵੇਂ ਇਹ ਕਿਸੇ ਬਾਹਰੀ ਹਮਲਾਵਰਾਂ ਦਾ ਜਹਾਜ਼ ਹੋਵੇ। ਕਈ ਦਿਨ ਜਹਾਜ਼ ਕੰਢੇ ਦੇ ਨੇੜੇ ਹੀ ਜੱਦੋ-ਜਹਿਦ ਕਰਦਾ ਰਿਹਾ, ਨਾ ਕਿਸੇ ਨੂੰ ਜਹਾਜ਼ ਤੋਂ ਅੰਦਰ ਆਉਣ ਦਿੱਤਾ ਤੇ ਨਾ ਹੀ ਬਾਹਰ ਜਾਣ ਦਿੱਤਾ ਗਿਆ। ਪਰ ਅੰਦਰ ਬੈਠੇ ਇਹਨਾਂ ਸਿਦਕੀਆਂ ਦਾ ਸਿਦਕ ਤੇ ਸਤਿਨਾਮ ਵਾਹਿਗੁਰੂ ਜੀ ਦੇ ਜਾਪ ਨਿਰੰਤਰ ਚੱਲਦੇ ਰਹੇ।
ਬਾਬਾ ਗੁਰਦਿੱਤ ਸਿੰਘ ਜੀ ਨੂੰ ਤਾਂ ਇੱਕ ਤਰ੍ਹਾਂ ਨਾਲ ਜਹਾਜ਼ ਦੇ ਅੰਦਰ ਨਜ਼ਰਬੰਦ ਹੀ ਕਰ ਲਿਆ ਸੀ ਤੇ ਹੁਣ ਸਰਕਾਰ ਨੇ ਜਹਾਜ਼ ਨੂੰ ਵਾਪਸ ਭੇਜਣ ਦਾ ਫਰਮਾਨ ਸੁਣਾ ਤਾ। ਪਰ ਇੰਨੀ ਮੁਸ਼ੱਕਤ ਤੇ ਮੁਸ਼ੱਕਤਾਂ ਝੱਲ ਕੇ ਮਸਾਂ ਪਹੁੰਚੇ ਸੀ, ਕੋਈ ਕਾਨੂੰਨੀ ਘਾਟ ਵੀ ਨਹੀਂ ਸੀ, ਕੋਈ ਸ਼ਰਤ ਅਧੂਰੀ ਨਹੀਂ ਸੀ ਛੱਡੀ ਗਈ, ਫਿਰ ਵੀ ਵਾਪਸ ਜਾਣ ਨੂੰ ਕਹਿਣਾ ਇਹ ਹੋਰ ਕੁਝ ਨਹੀਂ ਨਿਰਾ ਜ਼ੁਲਮ ਸੀ ਤੇ ਸਾਡੀ ਕੌਮ ਨੂੰ ਜ਼ੁਲਮ ਸਹਿ ਕੇ ਚੁੱਪ ਰਹਿਣਾ ਸਾਡੇ ਗੁਰੂ ਨੇ ਕਦੇ ਸਿਖਾਇਆ ਹੀ ਨਹੀਂ। ਬਾਬਾ ਗੁਰਦਿੱਤ ਸਿੰਘ ਜੀ ਸਣੇ ਸਾਰੇ ਭਰਾਵਾਂ ਨੇ ਵਾਪਸ ਜਾਣ ਤੋਂ ਨਾਂਹ ਕਰਤੀ। ਇਹਨਾਂ ਸਾਰਿਆਂ ਨੇ ਕੈਨੇਡਾ ਸਰਕਾਰ ਨੂੰ ਲਿਖ ਭੇਜਿਆ ਕਿ ਜੋ ਚਾਹੇ ਕਰ ਲੈਣ, ਪਰ ਉਹ ਹੁਣ ਵਾਪਸ ਨਹੀਂ ਜਾਣਗੇ। ਇਹ ਸੁਣ ਕੇ ਕੈਨੇਡਾ ਸਰਕਾਰ ਦੇ ਹੰਕਾਰ ਨੂੰ ਹੋਰ ਅੱਗ ਲੱਗ ਉੱਠੀ ਤੇ ਉਹਨਾਂ ਨੇ ਜਹਾਜ਼ ਦੇ ਦੁਆਲੇ ਸਮੁੰਦਰੀ ਤੋਪਾਂ ਵੇੜਤੀਆਂ। ਉਹਨਾਂ ਨੇ ਫੌਜੀਆਂ ਨਾਲ ਭਰਿਆ ਰੇਨਬੋ ਨਾਮੀ ਨੇਵੀ ਜਹਾਜ਼ ਇਹਨਾਂ ਲੋਕਾਂ 'ਤੇ ਤਸ਼ੱਦਦ ਕਰਨ ਲਈ ਸਾਹਮਣੇ ਲਿਆ ਕੇ ਖੜ੍ਹਾ ਕਰਤਾ। ਉੱਧਰੋਂ ਫੌਜੀ ਜਹਾਜ਼ ਦੇ ਹੂਟਰ ਤੇ ਇੱਧਰੋਂ ਬੋਲੇ ਸੋ ਨਿਹਾਲ ਦੇ ਜੈਕਾਰੇ ਗੂੰਜਣ ਲੱਗੇ। ਬਾਬਾ ਗੁਰਦਿੱਤ ਸਿੰਘ ਜੀ ਨੂੰ ਸੰਗਤ ਨੇ ਜਹਾਜ਼ 'ਚ ਇੱਕ ਸੇਫ ਜਗ੍ਹਾ 'ਤੇ ਲਿਜਾ ਕੇ ਕੁੰਡਾ ਲਾਤਾ ਤਾਂ ਕਿ ਬਾਬਾ ਜੀ ਨੂੰ ਕੋਈ ਨੁਕਸਾਨ ਨਾ ਪਹੁੰਚੇ ਤੇ ਆਪ ਸਾਰੇ ਮੁਕਾਬਲੇ ਲਈ ਤਿਆਰ ਹੋ ਗਏ। ਇੱਕ ਪਾਸੇ ਤਨਖਾਹੀਏ ਸਿਪਾਹੀ ਤੇ ਦੂਜੇ ਪਾਸੇ ਗੁਰੂ ਕੇ ਜੁਝਾਰੂ ਲਾਲ, ਇੱਕ ਪਾਸੇ ਪਿਸਤੌਲਾਂ ਤੇ ਤੋਪਾਂ ਤੇ ਦੂਜੇ ਪਾਸੇ ਜਹਾਜ਼ 'ਚ ਵਰਤਿਆ ਜਾਣ ਵਾਲਾ ਕੋਲਾ ਤੇ ਥੋੜ੍ਹਾ ਬਹੁਤਾ ਡਾਂਗ ਸੋਟਾ। ਫਿਰ ਵੀ ਫੌਜ ਮੂੰਹ ਦੀ ਖਾ ਕੇ ਵਾਪਸ ਮੁੜੀ। ਐਨੇ ਨੂੰ ਅਖਬਾਰਾਂ ਰਾਹੀਂ ਇਹ ਚਰਚਾ ਦੁਨੀਆ 'ਚ ਪਹੁੰਚਣੀ ਸ਼ੁਰੂ ਹੋ ਗਈ। ਇਸ ਕਰਕੇ ਕੈਨੇਡੀਅਨ ਗੌਰਮੈਂਟ ਨੇ ਭਾਰਤੀ ਬ੍ਰਿਟਿਸ਼ ਹਕੂਮਤ ਨਾਲ ਰਾਬਤਾ ਕਰਕੇ ਜਹਾਜ਼ ਨੂੰ ਵਾਪਸ ਭੇਜਣ ਦਾ ਕਾਨੂੰਨੀ ਫੈਸਲਾ ਸੁਣਾਤਾ ਤੇ ਬਾਬਾ ਗੁਰਦਿੱਤ ਸਿੰਘ ਜੀ ਇਹ ਸੋਚ ਕੇ ਵਾਪਸ ਮੁੜਨ ਨੂੰ ਰਾਜੀ ਹੋ ਗਏ ਕਿ ਐਨੇ ਲੋਕਾਂ ਦੀ ਜਾਨ ਜੋਖਮ 'ਚ ਨਾ ਪਵੇ, ਇਹ ਕਿਰਤੀ ਲੋਕ ਨੇ, ਇਹਨਾਂ ਦੇ ਸਿਰਾਂ ਦੇ ਪਿੱਛੇ ਇਹਨਾਂ ਦੇ ਟੱਬਰ ਪਲਦੇ ਨੇ। ਪਰ ਉਹ ਕੀ ਜਾਣਦੇ ਸੀ ਕਿ ਇਹ ਤਾਂ ਹਾਲੇ ਜ਼ੁਲਮ ਦੀ ਸ਼ੁਰੂਆਤ ਹੈ। ਜ਼ੁਲਮ ਤੇ ਵਹਿਸ਼ਤ ਦਾ ਸਿਖਰ ਤਾਂ ਹਾਲੇ ਉਹਨਾਂ ਨੇ ਆਪਣੇ ਵਤਨ 'ਚ ਆ ਕੇ ਦੇਖਣਾ ਸੀ। ਵਾਪਸੀ ਦਾ ਪੈਂਡਾ ਤੈਅ ਕਰਦਾ ਜਹਾਜ਼ ਉਨੱਤੀ ਸਤੰਬਰ ਨੂੰ ਕਲਕੱਤਾ ਦੇ ਨੇੜੇ ਬਜਬਜ ਘਾਟ 'ਤੇ ਪਹੁੰਚ ਗਿਆ। ਇੱਥੇ ਆਉਂਦੇ ਹੀ ਫੌਜ ਨੇ ਜਹਾਜ਼ ਨੂੰ ਘੇਰ ਲਿਆ, ਯਾਤਰੀਆਂ ਨੂੰ ਧੱਕੇ ਨਾਲ ਜਹਾਜ਼ 'ਚੋਂ ਲਾਹੁਣ ਲੱਗੇ। ਐਨੇ ਯਾਤਰੀ ਇੰਨਾ ਸਮਾਨ ਉਤਾਰਨ ਨੂੰ ਵਕਤ ਤਾਂ ਲੱਗਣਾ ਹੀ ਸੀ। ਜਹਾਜ਼ 'ਚ ਲੱਕੜ ਵਗੈਰਾ ਤੇ ਹੋਰ ਕਾਫੀ ਜ਼ਿਆਦਾ ਸਮਾਨ ਲੱਦਿਆ ਹੋਇਆ ਸੀ, ਇਸ ਆਸ ਨਾਲ ਕਿ ਕੈਨੇਡਾ 'ਚ ਵਪਾਰ ਕਰਾਂਗੇ ਇਹਨਾਂ ਚੀਜ਼ਾਂ ਦਾ, ਪਰ ਸ਼ਾਇਦ ਮਾਲਕ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਫੌਜੀਆਂ ਨੇ ਸਮਾਨ ਤੇ ਯਾਤਰੀਆਂ ਨੂੰ ਉਤਰਨ ਲਈ ਸਿਰਫ ਪੰਦਰਾਂ ਮਿੰਟ ਦਾ ਸਮਾਂ ਦਿੱਤਾ, ਜਿਹਦੇ ਦੌਰਾਨ ਵੀ ਉਹ ਧੱਕਾ ਮੁੱਕੀ ਕਰਦੇ ਰਹੇ। ਕਈ ਯਾਤਰੀਆਂ ਦੇ ਇਸ ਧੱਕਾ ਮੁੱਕੀ 'ਚ ਸੱਟਾਂ ਵੀ ਲੱਗੀਆਂ। ਇੱਕ ਤਾਂ ਉਹ ਵਿਚਾਰੇ ਸਫ਼ਰ, ਭੁੱਖ ਤੇ ਵਕਤ ਦੇ ਪਹਿਲਾਂ ਹੀ ਸਤਾਏ ਹੋਏ ਸੀ, ਉੱਤੋਂ ਇਹ ਜ਼ੁਲਮ। ਬਾਕੀ ਸਭ ਕੁਝ ਭੁੱਲ ਕੇ ਸੰਗਤ ਨੇ ਗੁਰੂ ਮਹਾਰਾਜ ਦੇ ਸਰੂਪ ਨੂੰ ਸਤਿਕਾਰ ਸਹਿਤ ਜਹਾਜ਼ 'ਚੋਂ ਲਾਹੁਣ 'ਚ ਪਹਿਲ ਦਿੱਤੀ। ਆਲੇ ਦੁਆਲੇ ਫੌਜ ਦਾ ਪਹਿਰਾ, ਜ਼ਖਮੀ ਤੇ ਥੱਕੀ ਹਾਲਤ 'ਚ ਬਜਬਜ ਦੀਆਂ ਗਲੀਆਂ 'ਚ ਸੰਗਤ ਤੁਰੀ ਜਾ ਰਹੀ ਹੈ ਤੇ ਗਾ ਰਹੀ ਹੈ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਜਿਵੇਂ ਜਿਵੇਂ ਸ਼ਾਮ ਦਾ ਵੇਲਾ ਹੋ ਰਿਹਾ ਸੀ, ਫੌਜ ਦਾ ਪਹਿਰਾ ਹੋਰ ਸਖਤ ਹੁੰਦਾ ਜਾ ਰਿਹਾ ਸੀ। ਸੰਗਤ ਨੇ ਸੜਕ ਤੇ ਹੀ ਰਹਿਰਾਸ ਸਾਹਿਬ ਦਾ ਪਾਠ ਕੀਤਾ, ਅਰਦਾਸ ਹੋਈ। ਕਰੀਬ ਰਾਤ ਸੱਤ ਵਜੇ ਦਾ ਵੇਲਾ ਸੀ। ਇੱਕਦਮ ਤਾਬੜਤੋੜ ਗੋਲਾਬਾਰੀ ਸ਼ੁਰੂ ਹੋ ਗਈ। ਸੰਗਤ ਦੇ ਸਿੱਧੀਆਂ ਗੋਲੀਆਂ ਮਾਰਨੀਆਂ ਸ਼ੁਰੂ ਕਰਤੀਆਂ। ਨਿਹੱਥੀ ਸੰਗਤ ਇੱਧਰ ਉੱਧਰ ਭੱਜਣੀ ਸ਼ੁਰੂ ਹੋ ਗਈ। ਕਈ ਜਣੇ ਤਾਂ ਮੌਕੇ ਤੇ ਹੀ ਸ਼ਹੀਦ ਹੋ ਗਏ। ਜਿਹੜੇ ਭੱਜ ਕੇ ਸ਼ਹਿਰ 'ਚ ਚਲੇ ਗਏ, ਉਹਨਾਂ ਨੂੰ ਵੀ ਪੁਲਿਸ ਤੇ ਫੌਜ ਨੇ ਲੱਭ ਲੱਭ ਕੇ ਮਾਰਨਾ ਤੇ ਫੜਨਾ ਸ਼ੁਰੂ ਕਰਤਾ। ਕਈ ਘੰਟੇ ਇਹ ਵਹਿਸ਼ੀਆਨਾ ਕਾਰਵਾਈ ਚੱਲਦੀ ਰਹੀ। ਰਿਕਾਰਡ ਦੇ ਮੁਤਾਬਕ ਉੱਨੀ ਜਣੇ ਸ਼ਹੀਦ ਕਰਤੇ ਗਏ, ਤੇਈ ਜਣੇ ਜ਼ਖਮੀ ਹੋਏ, ਦੋ ਸੌ ਇੱਕ ਮੁਸਾਫਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਕੁਝ ਕੁ ਜਣੇ ਨਿਕਲਣ 'ਚ ਕਾਮਯਾਬ ਹੋ ਗਏ, ਜਿਨ੍ਹਾਂ 'ਚੋਂ ਬਾਬਾ ਗੁਰਦਿੱਤ ਸਿੰਘ ਜੀ ਵੀ ਇੱਕ ਸੀਗੇ। ਇਹ ਸੀ ਕਾਮਾਗਾਟਾ ਮਾਰੂ ਦੇ ਉਹਨਾਂ ਯੋਧਿਆਂ ਤੇ ਸਿਦਕੀਆਂ ਤੇ ਢਾਹੇ ਗਏ ਉਸ ਜ਼ੁਲਮ ਦੀ ਦਾਸਤਾਨ, ਜਿਹੜੀ ਉਸ ਤਰੀਕੇ ਸਾਡੇ ਤੱਕ ਪਹੁੰਚਾਈ ਨਹੀਂ ਜਾਂਦੀ ਜਿਵੇਂ ਇਹ ਪਹੁੰਚਾਈ ਜਾਣੀ ਚਾਹੀਦੀ ਹੈ। ਇਸ ਤੋਂ ਬਾਅਦ ਬਾਬਾ ਗੁਰਦਿੱਤ ਸਿੰਘ ਹੁਣਾਂ ਨੇ ਕਾਫੀ ਲੰਬਾ ਸੰਘਰਸ਼ ਕੀਤਾ। ਇਸ ਤੋਂ ਬਾਅਦ ਤਾਂ ਜਦ ਤੱਕ ਉਹ ਜਿਉਂਦੇ ਰਹੇ, ਉਹਨਾਂ ਦੀ ਜ਼ਿੰਦਗੀ ਇਸ ਘਟਨਾ ਦੇ ਆਲੇ ਦੁਆਲੇ ਹੀ ਘੁੰਮਦੀ ਰਹੀ। ਬਹੁਤ ਕੁਝ ਸਹਿਣ ਕੀਤਾ, ਕੈਦਾਂ ਕੱਟੀਆਂ, ਜ਼ੁਲਮ ਝੱਲਿਆ। ਕਿੰਨੀ ਕਮਾਲ ਦੀ ਸ਼ਖਸੀਅਤ ਹੋਏਗੀ ਬਾਬਾ ਜੀ ਦੀ। ਜੇ ਚਾਹੁੰਦੇ ਤਾਂ ਐਸ਼ ਦੀ ਜ਼ਿੰਦਗੀ ਜਿਉਂਦੇ, ਸੋਹਣਾ ਕਾਰੋਬਾਰ ਸੀ, ਪਰ ਉਹਨਾਂ ਨੇ ਆਪਣੀ ਮਿੱਟੀ ਦੇ ਜੰਮੇ ਭਰਾਵਾਂ ਲਈ ਜੱਦੋ-ਜਹਿਦ ਨੂੰ ਚੁਣਿਆ। ਤੇ ਜਿਵੇਂ ਹਰ ਜ਼ੁਲਮੀ ਕਾਰਵਾਈ ਤੋਂ ਬਾਅਦ ਹੁੰਦਾ, ਹਕੂਮਤ ਵੱਲੋਂ ਖਾਨਾ ਪੂਰਤੀ ਨੂੰ ਕਮੇਟੀਆਂ ਬਣਾਤੀਆਂ ਜਾਂਦੀਆਂ ਨੇ, ਪਰ ਇਹਨਾਂ ਕਮੇਟੀਆਂ ਨੇ ਕਦੋਂ ਤੇ ਕਿਹਨੂੰ ਇਨਸਾਫ ਦਿੱਤਾ ਇਹ ਆਪਾਂ ਸਾਰੇ ਜਾਣਦੇ ਹਾਂ। ਗੁਰੂ ਕੇ ਲਾਲ ਆਪਣੇ ਤੇ ਹੋਏ ਹਰ ਧੱਕੇ ਦਾ ਇਨਸਾਫ ਉਸ ਗੁਰੂ ਦੀ ਅਗਵਾਈ 'ਚ ਆਪ ਹੀ ਕਰਦੇ ਨੇ। ਤੇ ਇਸ ਜ਼ੁਲਮ ਦੇ ਰੋਸ 'ਚ ਵੀ ਸਰਦਾਰ ਮੇਵਾ ਸਿੰਘ ਜੀ ਲੋਪੋਕੇ ਹੋਰਾਂ ਵਰਗੇ ਸੂਰਮੇ ਯੋਧਿਆਂ ਨੇ ਗੁਰੂ ਖਾਲਸੇ ਦੀ ਉਸ ਰਵਾਇਤ ਨੂੰ ਚੱਲਦਾ ਰੱਖਿਆ। ਇਸ ਸਭ ਬਾਰੇ ਅਸੀਂ ਇਸ ਵੀਡੀਓ ਦਾ ਇੱਕ ਹੋਰ ਭਾਗ ਲੈ ਕੇ ਹਾਜ਼ਰ ਹੋਵਾਂਗੇ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ। ਧੰਨਵਾਦ ਜੀ।